ਹੈਂ ਬਈ, ਉਹ ਜਿਹੜਾ ਬੰਦਾ ਨਾ ਸਾਡਾ, ਮੋਬਾਇਲ ਦੀ ਕਲੈਰਿਟੀ ਥੋੜ੍ਹੀ ਜਿਹੀ ਲੋ ਆ, ਮੈਂ ਜ਼ੂਮ ਕਰਕੇ ਦਿਖਾਉਣਾ, ਸ਼ਾਇਦ ਜੇ ਨਹੀਂ ਦਿਸਣਾ। ਚਲੋ ਮੈਂ ਤੁਹਾਨੂੰ ਗੱਲ ਦੱਸਦਾ ਵਾਂ, ਪਤਾ ਜੀ ਉਹ ਕਰਦਾ ਫਿਰਦਾ ਸਰਵੇ, ਇਹ ਨਹੀਂ ਪਤਾ ਕਾਹਦਾ ਸਰਵੇ ਕਰਦਾ, ਪਰ ਉਹ ਸਰਵੇ ਕਰਦਾ ਫਿਰਦਾ ਵਾ। ਕਹਿੰਦਾ ਵੀ ਮੈਂ ਪੂਰੇ ਇੰਡੀਆ ਦੀਆਂ ਸੜਕਾਂ, ਜ਼ਮੀਨਾਂ ਅਤੇ ਜੋ ਵੀ ਜਾਇਦਾਦਾਂ, ਮੈਂ ਸਾਰੀਆਂ ਦਾ ਸਰਵੇ ਕਰਦਾ। ਅਤੇ ਜਦੋਂ ਮੈਂ ਪੁੱਛਿਆ ਵੀ ਸਰਵੇ ਕਰਕੇ ਵੀ ਕਾਹਦੇ ਲਈ ਸਰਵੇ ਕਰਨਾ ਇਹ, ਕਹਿੰਦਾ ਵੀ ਇਹ ਸਰਵੇ ਮੁਤਾਬਕ ਮੈਂ ਡਾਕੂਮੈਂਟ ਤਿਆਰ ਕਰਨੇ ਆ। ਵੀ ਮੈਨੂੰ ਉਲਝਣ ਜਿਹੀ 'ਚ ਪਾ ਗਿਆ, ਮੈਨੂੰ ਖੁੱਲ੍ਹ ਕੇ ਜੇ ਨਹੀਂ ਦੱਸ ਕੇ ਗਿਆ ਗਾ ਵੀ ਕਾਹਦਾ ਸਰਵੇ ਕਰਨਾ ਮੈਂ, ਕਾਹਦਾ ਸਰਵੇ ਨਹੀਂ ਕਰਨਾ ਗਾ। ਅਤੇ ਉਹ ਫਿਰਦਾ, ਓਏ ਆ ਜਾ ਓਏ, ਥਾਰ ਆਉਂਦੀ ਆ, ਥਾਰ ਲੰਘ, ਹੁਣ ਲੰਘ ਗਈ। ਬਾਕੀ ਇਹਦਾ ਸਰਵੇ ਹੋਵੇ ਨਾ ਹੋਵੇ, ਪਰ ਮੈਨੂੰ ਲੱਗਦਾ ਵੀ ਮੇਰਾ ਜਿਹੜਾ ਤੋਰਾ ਫੇਰਾ ਉਹ ਹੋ ਜਾਣਾ ਇੱਥੇ। ਤੇ ਅੱਜ ਤਾਂ ਮੈਂ ਮੈਕ ਵੀ ਨਹੀਂ ਲੈ ਕੇ ਆਇਆ ਗਾ ਆਪਣਾ, ਮੈਕ ਵੀ ਘਰੇ ਆ ਆਪਣਾ। ਉਹ ਬੰਦਾ ਉਹ ਖੜ੍ਹਾ ਦਿਸ ਗਿਆ, ਆਓ ਚੱਲੀਏ। ਉਹ ਬੰਦਾ ਸਰਵੇ ਵਾਲਾ ਇਹ ਉਹ ਖੜ੍ਹਾ, ਧੁੰਦਲਾ ਦੀਂਦਾ ਹੋਣਾ ਸ਼ਾਇਦ। ਹਾਂ, ਤੂੰ ਸਿੱਟ ਚੁੱਕ ਲਾ। ਆਵਾ ਉਹ ਬੰਦਾ ਜਿਹੜਾ ਜ਼ਮੀਨੀ ਜਾਇਦਾਦ ਦੇ ਵੇਰਵੇ ਪਾਉਂਦਾ ਵਾ, ਇਹ ਬੰਦਾ ਕਾਫੀ ਜ਼ਿਆਦਾ ਨੌਲੇਜ ਰੱਖਦਾ ਜ਼ਮੀਨਾਂ ਜਾਇਦਾਦਾਂ ਬਾਰੇ। ਜੇ ਕਿਸੇ ਵੀ ਵੀਰ ਭੈਣ ਭਰਾ ਨੇ ਕਿਸੇ ਵੀ ਜ਼ਮੀਨ ਜਾਇਦਾਦ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਵਾ, ਇਹ ਤੋਂ ਕਰਵਾ ਸਕਦੇ ਆ। ਅਤੇ ਇੱਧਰ ਉਹ ਇੱਕ ਆਂਟੀ ਜੀ ਸਕੂਟਰੀ ਬਹੁਤ ਜ਼ਿਆਦਾ ਤੇਜ਼ ਲੈ ਕੇ ਗਏ। ਇਹ ਕੁੱਤਾ ਆ ਗਿਆ ਮੂਹਰੇ, ਬਚ ਗਏ, ਬਚ ਗਏ।